ਹਾਂਜੀ ਬਾਬੂ ਜੀ, ਅੱਜ ਜਿਹੜਾ ਮੇਲਾ ਚੱਲ ਰਿਹਾ ਜੀ, ਉਹਦੇ ਬਾਰੇ ਥੋੜਾ ਬਰੀਫ ਕਰੋ।
ਮੇਲਾ ਜੀ ਛੱਬੀ ਤੋਂ ਕੱਲ੍ਹ ਯਾਨੀ ਯੈਸਟਰਡੇ ਬਾਪੂ ਲਾਲ ਬਾਦਸ਼ਾਹ ਸਰਕਾਰ ਦੀ ਬਰਸੀ ਮਨਾਈ ਗਈ। ਕੱਲ੍ਹ ਸ਼ਾਮ ਤੋਂ ਲੈ ਕੇ ਪੂਰੀ ਰਾਤ ਸਵੇਰ ਤੱਕ ਆਰਫਾਨਾ ਕਲਾਮ, ਸੂਫਿਆਨਾ ਕਲਾਮ, ਕਵਾਲੀਆਂ ਚੱਲਦੀਆਂ ਰਹੀਆਂ ਔਰ ਸਵੇਰ ਤੱਕ ਉਹ ਚੱਲਦਾ ਰਿਹਾ। ਅੱਜ ਬਹੁਤ ਵੱਡੇ ਸਿੰਗਰ ਕਮਲ ਖਾਨ ਸਾਹਿਬ ਔਰ ਬਾਕੀ ਸਿੰਗਰ ਸਾਰੇ ਆਪੋ ਆਪਣੀ ਪਰਫਾਰਮੈਂਸ ਦੇ ਰਹੇ ਨੇ ਤੇ ਤਕਰੀਬਨ ਚਾਰ ਕੁ ਵਜੇ ਦੇ ਕਰੀਬ ਚੱਦਰ ਦੀ ਰਸਮ ਜਿਹੜੀ ਮੇਨ ਆ ਉਹ ਹੋਏਗੀ ਜੀ। ਇਹ ਦੋ ਦਿਨ ਦਾ ਇਵੈਂਟ ਹੁੰਦਾ ਹੈ।
ਹੋਰ ਸੰਗਤ ਲਈ ਕੀ ਕੀ ਇੰਤਜ਼ਾਮ?
ਹਾਂਜੀ,
ਸੰਗਤ ਲਈ ਕੀ ਕੀ ਇੰਤਜ਼ਾਮ?
ਸੰਗਤ ਲਈ
ਕੀ ਕੀ?
ਇੰਤਜ਼ਾਮ ਕੀ ਕੀ ਕੀਤੇ ਜੀ?
ਤੁਸੀਂ ਦੇਖ ਕੇ ਆਉਣਾ ਸੀ। ਸੰਗਤ ਲਈ ਸਭ ਤੋਂ ਪਹਿਲਾਂ ਤੇ ਜਲ, ਫਿਰ ਲੰਗਰ। ਦੋ ਤਰ੍ਹਾਂ ਦੇ ਲੰਗਰ ਹੈ, ਇੱਕ ਇਸ ਵਜੂਦ ਨੂੰ ਚਲਾਉਣ ਵਾਲਾ, ਇੱਕ ਰੂਹ ਨੂੰ ਚਲਾਉਣ ਵਾਲਾ। ਰੂਹ ਨੂੰ ਚਲਾਉਣ ਵਾਲਾ ਤੁਹਾਡੇ ਕੰਨਾਂ 'ਚ ਪੈ ਰਿਹਾ ਸੰਗੀਤ, ਤੇ ਸਰੀਰ ਨੂੰ ਚਲਾਉਣ ਵਾਲਾ ਇਹ ਬਾਰਾਂ ਚੌਵੀ ਘੰਟੇ ਚੱਲਦਾ ਰਹਿੰਦਾ ਇੱਥੇ, ਜਰਾ ਮੇਲੇ ਤੇ ਥੋੜਾ ਸਪੈਸ਼ਲੀ ਹੋ ਜਾਂਦਾ। ਤੇ ਬਾਕੀ ਸਾਨੂੰ ਇਹ ਫਿਕਰ ਹੁੰਦਾ ਸਾਡੀਆਂ ਬੱਚੇ, ਮਾਤਾਵਾਂ, ਬੇਟੀਆਂ, ਧੀਆਂ, ਭੈਣਾਂ ਬੜੇ ਚਾਅ ਨਾਲ ਇਸ ਤਰ੍ਹਾਂ ਹੀ ਮੇਲੇ ਤੇ ਆਉਂਦੇ ਆ ਜਿੱਦਾਂ ਆਪਣੇ ਬਾਪੂ ਦੇ ਦਰਬਾਰ 'ਚ ਆ ਰਹੀਆਂ, ਤੋਂ ਮਹਿਫੂਜ਼ ਜਾਣ। ਇੱਥੇ ਕਦੀ ਐਸੀ ਕਦੀ ਵਾਕਿਆ ਨਹੀਂ ਹੋਇਆ। ਅੱਗੋਂ ਵੀ ਮਾਲਕ ਕਿਰਪਾ ਕਰੂਗਾ, ਬਾਪੂ ਲਾਲ ਬਾਦਸ਼ਾਹ ਸਰਕਾਰ ਜਾਂ ਪਰਵਰਦਿਗਾਰ, ਕਿ ਇਸ ਕਿਸਮ ਦਾ ਕੁਝ ਨਹੀਂ ਹੋਵੇ। ਬੜੇ ਬੇਖੌਫ ਹੋ ਕੇ ਜਿਹੜਾ ਵੀ ਬੰਦਾ ਐਂਟਰ ਹੋ ਜਾਂਦਾ, ਉਹਨੂੰ ਇਹ ਨਹੀਂ ਲੱਗਦਾ ਕਿ ਕਿਸੇ ਹੋਰ ਦਾ ਦਰਬਾਰ ਆ ਜਾਂ ਕੋਈ ਇਸ ਤਰ੍ਹਾਂ ਦਾ, ਉਹਨੂੰ ਲੱਗਦਾ ਇਹ ਤਾਂ ਸਾਡਾ ਹੀ ਦਰਬਾਰ ਹੈ। ਇਹ ਕੋਸ਼ਿਸ਼ ਜ਼ਰੂਰ ਕਰਦੇ ਸੀ।
ਬਾਬਾ ਜੀ, ਪਿਛਲੇ ਸਾਲ ਜਿਵੇਂ ਸੰਗਤ ਕਾਫੀ ਆਈ ਸੀਗੀ, ਇਸ ਵਾਰੀ ਵੀ ਰੁਝਾਨ ਉਹੀ ਮਿਲਿਆ ਸਾਨੂੰ ਦੇਖਣ ਨੂੰ?
ਹਾਂਜੀ, ਸੰਗਤ ਵੱਧਦੀ ਜਾ ਰਹੀ ਹੈ ਜੀ। ਹੁਣ ਤਾਂ ਰੋਜ਼ ਹੀ ਮੇਲਾ ਲੱਗ ਜਾਂਦਾ ਜੀ। ਹਾਂਜੀ
ਸੰਗਤਾਂ ਨੂੰ ਕੀ ਸੁਨੇਹਾ ਦੇਣਾ?
ਹਾਂਜੀ,
ਸੰਗਤਾਂ ਨੂੰ ਕੀ ਸੁਨੇਹਾ ਦੇਣਾ?
ਸੰਗਤਾਂ ਨੂੰ
ਇੱਕੋ ਹੀ ਮੇਰਾ ਤਾਂ ਮਿਸ਼ਨ ਹੈ, ਜਨਮ ਕੇ ਕੰਮ ਲਈ, ਮੁਹੱਬਤ ਲਈ ਜਨਮ ਹੋਇਆ। ਮੁਹੱਬਤ ਕਰਦੇ ਰਹੋ। ਮੁਹੱਬਤ ਵਿੱਚੋਂ ਸੰਗੀਤ ਆ, ਮੁਹੱਬਤ ਵਿੱਚੋਂ ਹੀ ਜ਼ਿੰਦਗੀ ਮਿਲਦੀ ਆ। ਮੁਹੱਬਤ ਕਰਕੇ ਤਾਂ ਬੰਦਾ ਖੁਦ ਖੁਦਾ ਹੋ ਜਾਂਦਾ। ਨਫ਼ਰਤ ਕਰਕੇ ਆ ਕਮਰੇ 'ਚ ਵੀ ਵਾਈਬ੍ਰੇਸ਼ਨ ਭੈੜੀਆਂ ਹੋ ਜਾਣਗੀਆਂ। ਤੁਹਾਡਾ
ਜੈ ਮਸਤਾਂ ਦੀ, ਜੈ ਅਲਮਸਤਾਂ ਦਾ। ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੀ ਛੱਬੀਵੀਂ ਸਾਲਾਨਾ ਬਰਸੀ ਸਾਈਂ ਹੰਸ ਦਰਵੇਸ਼ ਉਹਨਾਂ ਦੀ ਰਹਿਨੁਮਾਈ ਥੱਲੇ ਹੋ ਰਹੀ ਆ। ਛੱਬੀ ਤਰੀਕ ਨੂੰ ਕਵਾਲੀਆਂ ਹੋਣੀਆਂ ਤੇ ਸਤਾਈ ਤਰੀਕ ਨੂੰ ਜਿਹੜੀ ਆ ਚਾਦਰ ਦੀ ਰਸਮ ਅਦਾ ਹੋਣੀ ਆ। ਔਰ ਇਹਦੇ ਵਿੱਚ ਹਿੰਦੁਸਤਾਨ ਦੇ ਪ੍ਰਸਿੱਧ ਕਲਾਕਾਰ ਜੀ ਖਾਨ, ਕਰਾਮਤ ਅਲੀ ਜੀ, ਔਰ ਕਮਲ ਖਾਨ ਜੀ ਇਹ ਆਪਣੀ ਹਾਜ਼ਰੀ ਲਵਾ ਰਹੇ ਆ। ਮੈਂ ਸਮੂਹ ਸੰਗਤ ਨੂੰ ਬੇਨਤੀ ਕਰਦਾ ਕਿ ਸਮੇਂ ਸਿਰ ਆ ਕੇ ਬਾਪੂ ਜੀ ਦੀ ਬਰਸੀ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਲਵਾਓ ਤੇ ਆਪਣਾ ਬਾਪੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਕਿੰਨੇ ਦਿਨ ਦਾ ਮੇਲਾ ਹੈਗਾ ਇਹ?
ਇਹ ਮੇਲਾ ਦੋ ਦਿਨ ਦਾ ਹੈ। ਛੱਬੀ ਤਰੀਕ ਨੂੰ ਜਿਹੜੀ ਆ ਕਵਾਲੀਆਂ ਜਿਹੜੀਆਂ ਕਰਾਮਤ ਅਲੀ ਸ਼ਾਹ ਸਾਹਿਬ ਤੋਂ ਸ਼ੁਰੂ ਹੋਣਗੀਆਂ ਔਰ ਸ਼ਾਮ ਨੂੰ ਸਤਾਈ ਤਰੀਕ ਸ਼ਾਮ ਨੂੰ ਚਾਰ ਵਜੇ ਚਾਦਰ ਦੀ ਰਸਮ ਸਾਈਂ ਹੰਸ ਦਰਵੇਸ਼ ਜੀ ਆਪਣੇ ਕਰ ਕਮਲਾਂ ਨਾਲ ਕਰਨਗੇ।
ਅਹ ਜਿਹੜੀ ਦੂਰ ਦੁਰਾਡੇ ਆਈ ਹੋਈ ਸੰਗਤਾਂ ਵਾਸਤੇ ਖਾਸ।
ਹਾਂ, ਦੂਰ ਦੁਰਾਡੇ ਜਿੰਨੀਆਂ ਵੀ ਸੰਗਤਾਂ ਆਈਆਂ ਆ, ਉਹਨਾਂ ਲਈ ਸਾਰਾ ਲੰਗਰ ਦਾ, ਖਾਣ ਪੀਣ ਦਾ, ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕੀਤਾ ਆ ਔਰ ਕਿਸੇ ਵੀ ਕਿਸਮ ਦੀ ਜਿਹੜੀ ਹੈਗੀ ਆ ਸੰਗਤ ਨੂੰ ਦਿੱਕਤ ਨਹੀਂ ਆਊਗੀ। ਔਰ ਪੁਲਿਸ ਪ੍ਰਸ਼ਾਸਨ ਦਾ ਹਰ ਜਗ੍ਹਾ ਦੇ ਉੱਤੇ ਜਿੱਥੇ ਜਿੱਥੇ ਵੀ ਸੰਗਤ ਜ- ਅਹ ਪਹੁੰਚੀ ਹੋਈ ਆ, ਉੱਥੇ ਉੱਥੇ ਸਾਰੇ ਖਾਣ ਪੀਣ ਦਾ, ਪਾਣੀ ਦਾ ਸਾਰਾ ਇੰਤਜ਼ਾਮ ਕੀਤਾ ਗਿਆ ਹੈ। ਔਰ ਮੈਂ ਫਿਰ ਇੱਕ ਵਾਰੀ ਸਮੂਹ ਸੰਗਤ ਨੂੰ ਇਹੀ ਬੇਨਤੀ ਕਰਦਾ ਹਾਂ ਵੀ ਤੁਸੀਂ ਆ ਕੇ ਆਪਣਾ ਬਾਪੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਹਾਂਜੀ, ਜੈ ਮਸਤਾਂ ਦੀ, ਜੈ ਅਲਮਸਤਾਂ ਦੀ। ਬਾਪੂ ਲਾਲ ਬਾਦਸ਼ਾਹ ਜੀ ਦਾ ਅੱਜ ਬਰਸੀ ਜਿਹੜੀ ਆ ਮਨਾਈ ਜਾ ਰਹੀ ਆ, ਇਹ ਛੱਬੀਵੀਂ ਬਰਸੀ ਆ ਔਰ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਆ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਅਤੇ ਔਰ ਹਰ ਤਰ੍ਹਾਂ ਦਾ ਇੱਥੇ ਇੰਤਜ਼ਾਮ ਕੀਤਾ ਹੁੰਦਾ ਸਾਡਾ, ਲੰਗਰ ਪਾਣੀ ਦਾ, ਚਾਹ ਪਾਣੀ, ਹੋਰ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਸੰਗਤ ਨੂੰ ਉਹ ਅਸੀਂ ਬ ਪ੍ਰੋਵਾਈਡ ਕਰੀਦੀ ਆ। ਅਤੇ ਇਹ ਸੰਗਤ ਨੂੰ ਬੇਨਤੀ ਆ ਵੀ ਤੁਸੀਂ ਹੁੰਮ ਹੁਮਾ ਕੇ ਪਹੁੰਚੋ ਅਤੇ ਆਣ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਰਜਿੰਦਰ ਸਿੰਘ ਆ ਜੀ।
ਠੀਕ ਹੈ। ਹਾਂਜੀ ਪ੍ਰਧਾਨ ਜੀ।
ਦੂਰ ਦੁਰਾਡੇ ਤੋਂ ਜਿੰਨੀ ਵੀ ਸੰਗਤ ਬਾਪੂ ਲਾਲ ਬਾਦਸ਼ਾਹ ਜੀ ਦੇ ਦਰਬਾਰ ਦੇ ਵਿੱਚ ਆਈ ਆ, ਉਹਨਾਂ ਦੇ ਲਈ ਹਰ ਪ੍ਰਬੰ- ਪ੍ਰਬੰਧ ਜਿਹੜਾ ਉਹ ਕੀਤਾ ਗਿਆ ਆ, ਜਿਵੇਂ ਕਿ ਬਲੱਡ ਕੈਂਪ ਡੋਨੇਟ ਕੀਤਾ ਗਿਆ ਆ ਇਹ ਕਮੇਟੀ ਵੱਲੋਂ ਔਰ ਦੂਸਰਾ ਨੰਬਰ ਇਹ ਆ ਵੀ ਦਵਾਈਆਂ ਸਾਰੀਆਂ ਇਹਦਾ ਇੰਤਜ਼ਾਮ ਕੀਤਾ ਗਿਆ। ਐਮਰਜੈਂਸੀ ਜੇ ਵੀ ਕਿਸੇ ਵੀ ਸੰਗਤ ਦੇ ਬੰਦੇ ਨੂੰ ਲੋੜ ਪੈਂਦੀ ਆ ਤੇ ਅਸੀਂ ਜਿਹੜੇ ਉੱਥੇ ਕੈਂਪ ਦੋਨੇ ਲਾਏ ਹੋਏ ਆ, ਜੇ ਕਿਸੇ ਨੇ ਬਲੱਡ ਕੈਂਪ ਲਾਉ ਦੇਣਾ, ਬਲੱਡ ਦੇਣਾ ਹੋਵੇ ਜਾਂ ਲੈ ਵੀ ਕਿਸੇ ਨੇ ਕੋਈ ਐਮਰਜੈਂਸੀ ਦਵਾਈ ਦੀ ਲੋੜ ਪਵੇ, ਕੋਈ ਵੀ ਸੁਵਿਧਾ ਇੱਥੇ ਜਿਹੜੀ ਆ ਕਮੇਟੀ ਵੱਲੋਂ।